ਆਹ ਦੋਸਤੋ, ਜਿਹੜਾ ਆਪਾਂ ਭਿੱਖੀਵਿੰਡ ਤੋਂ ਕੱਚੇ ਪੱਕੇ ਤੋਂ ਕੁੱਲਾ ਰੋਡ ਚੜ੍ਹਦੇ ਆ ਨਾ, ਕੁੱਲਾ ਮੜਿਆਲਾ, ਆਪਾਂ ਪੱਟੀ ਨੂੰ ਆਉਂਦੇ ਜਦੋਂ, ਆਹ ਪੱਟੀ ਦਾ ਰਾਹ ਏ। ਇਹਨੂੰ ਘੱਟੋ ਘੱਟ ਨਹੀਂ, ਜ਼ਿਆਦਾ ਨਹੀਂ ਤੇ 3-4 ਸਾਲ ਹੋ ਗਏ ਆ, ਇਸ ਤਰ੍ਹਾਂ ਹੀ ਆ, ਬੱਜਰ ਪਿਆ, ਇਸ ਤਰ੍ਹਾਂ ਹੀ ਤੁਰੀ ਫਿਰਦੀ ਆ। ਤੁਹਾਨੂੰ ਮੈਂ ਮਗਰ ਵੀ ਦਿਖਾਊਂਗਾ। ਉੱਥੇ ਜਿੱਥੇ ਬਹੁਤ ਜ਼ਿਆਦਾ ਟੁੱਟੀ, ਉੱਥੇ ਮਾੜੀ ਮੋਟੀ ਲੁੱਕ ਤੇ ਪਈ ਆ, ਪਰ ਉਹ ਹੋਰ 10 ਦਿਨਾਂ ਨੂੰ ਉਹ ਵੀ ਟੁੱਟੀ ਰਿਹਾ। ਵਿੱਚ ਬਹੁਤ ਤਗੜੇ ਖੱਡੇ ਵੀ ਪੈ ਗਏ, ਨਵੀਂ ਲੁੱਕ ਦੇ ਵਿੱਚ ਖੱਡੇ ਬਹੁਤ ਤਗੜੇ ਪੈ ਗਏ। ਮੈਂ ਇੱਥੇ ਆਮ ਆਦਮੀ ਪਾਰਟੀ ਦੇ ਮੰਤਰੀ ਆ ਲਾਲਜੀਤ ਭੁੱਲਰ ਨੂੰ, ਉਹਨੂੰ ਵੀ ਕਹਿਣਾ ਚਾਹੁੰਦਾ ਕਿ ਬਾਹਰ ਤੇ ਆਪਾਂ ਦੂਜਿਆਂ ਇਲਾਕਿਆਂ 'ਚ ਕਹਿੰਦੇ ਆ ਜੀ ਸਾਡੇ ਪੱਟੀ ਸ਼ਹਿਰ ਬੜਾ ਸੋਹਣਾ ਬਣਿਆ, ਬੜਾ ਇਲਾਕਾ ਵਧੀਆ ਬਣਾਇਆ ਅਸੀਂ, ਪਰ ਆਹ ਛੋਟਾ ਜਿਹਾ ਟੋਟਾ ਵਾ ਜਿਹੜਾ ਕੋਈ ਸਿਰਫ ਕਿਲੋ 1.5 ਕਿਲੋਮੀਟਰ ਆ, ਜ਼ਿਆਦਾ ਖਰਾਬ ਹੈ ਜਿਹੜਾ, ਇਹ ਤੇ ਆਪਣੇ ਤੋਂ ਸੁਧਾਰ ਨਹੀਂ ਹੋਇਆ। ਇਹਦਾ ਕੁਝ ਹੱਲ ਕਰੋ, ਲੋਕਾਂ ਨੂੰ ਬਹੁਤ ਪਰੇਸ਼ਾਨੀਆਂ ਹੁੰਦੀਆਂ, ਬਹੁਤ ਦਿੱਕਤਾਂ ਹੁੰਦੀਆਂ। ਇਹਦਾ ਹਾਲਾਤ ਵੇਖੋ ਆਣ ਕੇ ਥੋੜ੍ਹਾ ਜਿਹਾ, ਗੱਡੀਆਂ 'ਚੋਂ ਬਾਹਰ ਨਿਕਲੋ, ਏਸੀਆਂ 'ਚੋਂ, ਤੇ ਕਿਤੇ ਧਿਆਨ ਮਾਰੋ ਜਨਤਾ ਵੱਲ ਵੀ, ਇਹਦੇ ਹਾਲਾਤ ਕੀ ਹੋਏ ਪਏ ਆ। ਇਹ ਪੱਟੀ ਸ਼ਹਿਰ ਦੀ ਤੁਹਾਨੂੰ ਮੈਂ ਹਕੀਕਤ ਦੱਸ ਰਿਹਾ, ਇਹ ਕੁੱਲਾ ਮੜਿਆਲਾ ਵਾਲੀ ਸੜਕ ਜਿਹੜੀ।